ਸਤਿ ਸ੍ਰੀ ਅਕਾਲ ਜੀ। ਆਪਾਂ ਖੜੇ ਹਾਂ ਹੁਣ ਪਿੰਡ ਸ਼ੰਕਰ ਆ, ਨਕੋਦਰ ਦੇ ਕੋਲੇ ਆ ਇਹ ਸ਼ੰਕਰ ਪਿੰਡ। ਇਹ ਸ਼ੰਕਰ ਪਿੰਡ ਦੇ ਵਿੱਚ ਡਾਕਟਰ ਅਵਤਾਰ ਸਿੰਘ ਹੋਰਾਂ ਨੇ ਜਿਹੜਾ ਨੈਚੁਰਲ ਫਾਰਮਿੰਗ ਦਾ ਡੈਮੋਨਸਟ੍ਰੇਸ਼ਨ ਫਾਰਮ ਬਣਾਇਆ, ਠੱਕਰ ਸਾਹਿਬ ਦੀ ਜ਼ਮੀਨ ਆ ਜੀ, ਅਮਰੀਕਾ ਅ, ਆ ਠੱਕਰ ਸਾਹਿਬ, ਠੱਕਰ ਠੱਕਰ ਸਾਹਿਬ ਦੀ ਜ਼ਮੀਨ ਹੈ।
ਤੱਖਰ ਜੀ, ਤੱਖਰ।
ਹਾਂਜੀ, ਠੱਕਰ ਸਾਹਿਬ ਨੇ ਤੇ ਇਹਨਾਂ ਨੇ ਅਵਤਾਰ ਸਿੰਘ ਹੋਰਾਂ ਨੂੰ ਕਿਹਾ ਕਿ ਇੱਥੇ ਡੈਮੋਨਸਟ੍ਰੇਸ਼ਨ ਸੈਂਟਰ ਬਣਾਓ, ਤੇ ਇਹਨਾਂ ਨੇ ਜਿਹੜਾ ਡੈਮੋਨਸਟ੍ਰੇਸ਼ਨ ਸੈਂਟਰ ਬਣਾਇਆ, ਅੱਜ ਅਸੀਂ ਸਾਰੇ ਤੁਹਾਡੀ ਸਾਰਿਆਂ ਦੀ ਇੰਟਰੋਡਕਸ਼ਨ ਮੈਂ ਦਿੰਨਾ। ਤੇ ਅ, ਪਹਿਲਾਂ ਆਪਾਂ ਜਿਹੜਾ ਡੈਮੋਨਸਟ੍ਰੇਸ਼ਨ ਫਾਰਮ ਦੀ ਦੇਖ ਲਈਏ। ਅੱਛਾ, ਮੈਨੂੰ ਇੱਕ ਗੱਲ ਦੱਸੋ ਵੀਰੋ ਸਾਰਿਓ, ਤੁਸੀਂ ਬਿਨਾਂ ਰੇਹ, ਬਿਨਾਂ ਸਪਰੇ, ਦਸ ਪਰਸੈਂਟ ਪਾਣੀ ਲਾ ਕੇ ਤੇ ਉਹਦੇ ਨਾਲ ਫਸਲ ਇੰਨੀ ਵਧੀਆ ਕਦੇ ਦੇਖੀ ਨਹੀਂ ਹੋਣੀ, ਦੁਨੀਆ 'ਚ ਨਹੀਂ ਕਦੇ ਹੋਣੀ, ਜੋ ਇਹਨਾਂ ਨੇ ਬਣਾਤੀ। ਔਰ ਨਾਲ ਦੀ ਨਾਲ ਇੱਕ ਗੱਲ, ਹੁਣ ਇਹ ਮਤਲਬ ਕਿ ਇਹ ਅ, ਗੰਨਾ ਬੀਜਿਆ ਇਹਨਾਂ ਨੇ, ਗੰਨੇ ਦੇ ਵਿੱਚ ਖੀਰਾ ਲੈ ਚੁੱਕੇ ਆ। ਖੀਰਾ ਕਹਿੰਦੇ ਭਾਅ ਘੱਟ ਸੀ, ਵੀਹ ਹਜ਼ਾਰ ਦਾ ਹੀ ਕਿੱਲੇ ਦਾ ਨਿਕ- ਅਹ ਵਿਕਿਆ। ਲਸਣ ਹੁਣ ਖੜਾ, ਕਮ ਸੇ ਕਮ ਨੱਬੇ ਹਜ਼ਾਰ ਲੱਖ ਰੁਪਏ ਦਾ ਇਹਨਾਂ ਲਸਣ ਲੈ ਲੈਣਾ। ਉਸ ਤੋਂ ਬਾਅਦ ਇਹ ਜਿਹੜਾ ਅ, ਗੰਨਾ ਗੰਨਾ ਉਸ ਤੋਂ ਬਾਅਦ ਪੂਰਾ ਗੰਨਾ ਗੰਨਾ ਦਾ ਚਾਰ ਚਾਰ ਸੌ ਕੁਇੰਟਲ ਆਪਣਾ, ਚਾਰ ਚਾਰ ਸੌ ਕੁਇੰਟਲ ਝਾੜ ਤੇ ਡੇਢ ਲੱਖ ਦਾ ਗੰਨਾ।
ਹਾਂ, ਇੰਨਾ ਕਰ ਲੂਗਾ ਜੀ।
ਤੁਸੀਂ ਇਹ ਲਾਓ, ਦੇਖੋ, ਇਹਨਾਂ ਨੇ ਬਿਨਾਂ ਕੋਈ ਰੇਹ ਸਪਰੇ ਢਾਈ ਲੱਖ ਰੁਪਇਆ ਜ਼ਮੀਨ ਚੋਂ ਬਣਾਉਂਦੇ ਆ। ਆਹ ਹੁਣ ਪਹਿਲਾਂ ਦੇਖ ਲਓ ਜੀ, ਮੈਂ ਸੰਧੂ ਸਾਹਿਬ ਦੀ ਤੇ ਢੀਂਡਸਾ ਸਾਹਿਬ ਦੀ ਬਾਅਦ ਚ ਇੰਟਰੋਡਕਸ਼ਨ ਕਰਾਣਾ, ਪਹਿਲਾਂ ਆਪਾਂ ਸਿਸਟਮ ਆਪਣਾ ਦੇਖੋ। ਇੱਧਰ ਆਓ ਜੀ, ਆਹ ਦੇਖੋ ਜੀ, ਆਹ ਬੈੱਡ ਬਣਾਇਆ, ਬੈੱਡ ਦੇ ਵਿੱਚ ਗੰਨਾ ਬੀਜਿਆ ਬੈੱਡ ਦੇ ਉੱਤੇ, ਤੇ ਉਹ ਗੰਨਾ ਦੇ ਨਾਲ ਲਸਣ ਬੀਜਿਆ। ਪਹਿਲਾਂ ਐਂ ਖੀਰਾ ਸੀ, ਖੀਰਾ ਇਹਨਾਂ ਨੇ ਉਹ ਵੱਢ ਲਿਆ, ਵੇਚਤਾ, ਹੁਣ ਆਹ ਲਸਣ ਤਿਆਰ ਆ। ਹਾਂਜੀ, ਲਸਣ ਦੇ ਵਿੱਚ ਕੋਈ ਬਹਾਈ ਨਹੀਂ ਕੀਤੀ, ਐਂ ਬੀਜਿਆ।
ਬਹਾਈ ਕੋਈ ਨਹੀਂ ਹੈਗੀ ਲਸਣ।
ਅੱਛਾ, ਆ ਫਿਰ ਆ ਦੇਖ ਲਓ ਜੀ, ਆ ਜਿਹੜਾ ਬੱਟ ਜਿਹੜੇ ਅੰਦਰ ਰਹਿ ਗਿਆ ਖਾਲੀ ਦੇ ਵਿੱਚ ਉਹ ਬੂਟਾ ਛੋਟਾ, ਜਿਹੜਾ ਰਹਿ ਗਿਆ ਖਾਲੀ ਦੇ ਉੱਪਰ ਉਹ ਬੂਟਾ ਵੱਡਾ।
ਉਹ ਕਿੰਨਾ?
ਉਹ ਕਿਉਂ? ਕਿਉਂਕਿ ਉਹ ਪਾਣੀ ਨਹੀਂ ਲੱਗਿਆ। ਮਤਲਬ ਕਿ ਆਪਾਂ ਜਿਹੜੇ ਪਾਣੀ ਆਪਣਾ ਖਿੱਚ ਖਿੱਚ ਕੇ ਪਾਣੀ ਕੱਢ ਕੱਢ ਕੇ ਕਹਿੰਦੇ ਆ ਜੀ ਪਾਣੀ ਲਾਓ ਜੀ, ਆਹ ਤਾਂ ਫ- ਸਾਡੀ ਜ਼ਮੀਨ ਹੀ ਐਸੀ ਆ ਜੀ, ਪਾਣੀ ਜ਼ਿਆਦਾ ਮੰਗਦੀ ਆ। ਆਹ ਦੇਖ ਲਓ ਭਾਈ, ਆਹ ਗੁਆਂਢੀ ਹੋਈ ਅਵਤਾਰ ਸਿੰਘ ਜੀ ਕਹਿੰਦੇ ਜਦੋਂ ਇਹਨਾਂ ਨੇ ਆ ਕੇ ਇੱਥੇ ਲਸਣ ਬੀਜਿਆ ਤੇ ਪਾਣੀ ਨਹੀਂ ਲਾਇਆ, ਆ ਗੁਆਂਢੀ ਆ ਗਏ, ਉਹ ਨਾ ਜੀ ਮਾਰ ਲਓਗੇ ਜੀ ਤੁਸੀਂ ਤਾਂ ਆਪਣਾ, ਇਹ ਤਾਂ ਤੁਸੀਂ ਤਾਂ ਹੋਣਾ ਹੀ ਨਹੀਂ ਜੀ। ਇਹਨਾਂ ਨੇ ਕਿਹਾ ਕੋਈ ਗੱਲ ਨਹੀਂ। ਆਹ ਦੇਖੋ, ਆਹ ਐਕਸਪੈਰੀਮੈਂਟ ਸਾਹਮਣੇ ਖੜਾ, ਜਿਹਨੂੰ ਪਾਣੀ ਲੱਗ ਗਿਆ ਉਹ ਛੋਟਾ ਰਹਿ ਗਿਆ, ਜਿਹਨੂੰ ਪਾਣੀ ਨਹੀਂ ਲੱਗਿਆ, ਹਵਾ ਲੱਗੀ, ਆਕਸੀਜਨ ਲੱਗੀ, ਕਿੰਨੀ ਵਧੀਆ ਰਹੀ। ਉਹ ਨਾ ਦਸ ਪਰਸੈਂਟ ਪਾਣੀ ਸਾਰਾ ਲਾਇਆ। ਆਹ ਦੇਖੋ ਗੰਨਾ ਕਿੰਨਾ ਵਧੀਆ ਵਧੀਆ ਖੜਾ ਇਹ। ਤੇ ਇਹਦੇ ਨਾਲ ਹੁਣ ਆਹ ਤੁਹਾਨੂੰ ਬੁਲਾਈਏ ਜੀ, ਇੱਧਰ ਆ ਜਾ ਬੇਟੇ, ਇੱਧਰੋਂ ਆ ਜਾ ਸੰਧੂ ਸਾਹਿਬ।
ਸਾਡਾ ਮਾਣ, ਪੰਜਾਬ ਦਾ ਮਾਣ, ਸਾਡੀ ਕੌਮ ਦਾ, ਸਿੱਖ ਕੌਮ ਦਾ ਮਾਣ, ਅਮਰੀਕਾ ਦੇ ਵਿੱਚ ਸੈਨ ਫਰਾਂਸਿਸਕੋ ਦੇ ਨਾਲ ਟ੍ਰੇਸੀ ਆ ਜੀ, ਬਿਲਕੁਲ ਸੈਨ ਫਰਾਂਸਿਸਕੋ ਦੇ ਨਾਲ ਲੱਗਦਾ ਟ੍ਰੇਸੀ। ਆਪਣੇ ਆਪਣੇ ਜ਼ਿਆਦਾਤਰ ਮੁੰਡੇ ਜਿਹੜੇ ਕੰਮ ਕਰਦੇ ਆ ਨਾ ਸੈਨ ਫਰਾਂਸਿਸਕੋ, ਟ੍ਰੇਸੀ ਆ ਕੇ ਰਹਿੰਦੇ ਆ। ਉੱਥੇ ਸੰਧੂ ਸਾਹਿਬ ਦਾ ਪੰਜਾਹ ਹਜ਼ਾਰ ਕਿੱਲੇ ਬਦਾਮਾਂ ਦੇ ਆ, Almond king of the world. ਮੈਂ ਕਿਹਾ ਸਾਨੂੰ ਮਾਣ ਆ ਇਹਨਾਂ ਤੇ। ਔਰ ਸਾਰੇ ਤੁਸੀਂ ਦੇਖੋ ਇੰਨੀ ਸੇਵਾ ਭਾਵ ਆ ਇਹਨਾਂ ਦੇ ਵਿੱਚ। ਤੇ ਹੁਣ ਇਹ ਅਸੀਂ ਇੱਥੋਂ ਜਾ ਰਹੇ ਹਾਂ ਹੁਣ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਜੋ ਜਹਾਜ਼ ਹਵੇਲੀ ਆ ਟੋਡਰਮਲ ਜੀ ਦੀ, ਦੀਵਾਨ ਟੋਡਰਮਲ ਜੀ ਦੀ, ਉਹਦੀ ਰੈਸਟੋਰੇਸ਼ਨ ਕਰਨੀ ਆ। ਉਹਦਾ ਪੂਰਾ ਕੰਮ ਹੁਣ ਉਹ ਸੰਧੂ ਸਾਹਿਬ ਕਰਵਾ ਰਹੇ ਆ, ਉਹਦਾ ਕਰਵਾ ਰਹੇ ਆ। ਹੁਣ ਤੁਹਾਨੂੰ ਮਿਲਾਈਏ ਜੀ ਅਵਤਾਰ ਸਿੰਘ ਜੀ ਢੀਂਡਸਾ। ਕਿੱਥੇ ਆ ਗਏ ਜੀ? ਆਓ ਜੀ। ਉਹ ਐਲਮੰਡ ਕਿੰਗ ਆਫ ਵਰਲਡ, ਇਹ ਫਲਾਵਰ ਕਿੰਗ ਆਫ ਇੰਡੀਆ ਅਵਤਾਰ ਸਿੰਘ ਢੀਂਡਸਾ। ਇਹਨਾਂ ਦੇ ਪੈਂਤੀ ਦੇਸ਼ਾਂ ਨੂੰ ਫੁੱਲਾਂ ਦੇ ਬੀਜ ਇਹ ਭੇਜਦੇ ਆ, ਐਕਸਪੋਰਟ ਕਰਦੇ ਆ ਪੈਂਤੀ ਦੇਸ਼ਾਂ ਨੂੰ। ਸਾਢੇ ਤਿੰਨ ਹਜ਼ਾਰ ਕਿੱਲੇ ਇਹਨਾਂ ਨੇ ਇੱਥੇ ਫੁੱਲਾਂ ਦੇ ਲਗਾਏ ਹੋਏ ਆ। ਤੇ ਇਹ ਤੇ ਇਹਨਾਂ ਨੇ ਮਤਲਬ ਕਿ ਪਹਿਲਾਂ ਇੱਥੇ ਨਾ ਇੰਡੀਆ 'ਚ ਬਾਹਰੋਂ ਸੀਡ ਆਉਂਦਾ ਹੁੰਦਾ ਸੀ, ਇਹ ਹੁਣ ਸੀਡ ਭੇਜਣਾ ਸਾਰੇ ਅਮਰੀਕਾ ਵੀ ਜਾਂਦਾ ਜੀ, ਅਮਰੀਕਾ, ਕੈਨੇਡਾ, ਹਾਲੈਂਡ, ਹਾਲੈਂਡ ਜਿਹੜਾ ਮੰਨਿਆ ਕਰਨਾ ਸੀ ਉੱਥੇ, ਜਾਪਾਨ, ਕਿੱਥੇ ਕਿੱਥੇ ਦੁਨੀਆ 'ਚ ਫਿਰਦੇ ਰਹਿੰਦੇ ਆ। ਨਾਲੇ ਇਹ ਪ੍ਰਧਾਨ ਵੀ ਰਹੇ ਆ ਜਿਹੜੀ ਇੰਟਰਨੈਸ਼ਨਲ ਐਸੋਸੀਏਸ਼ਨ ਆ। ਇਹ ਅਸੀਂ ਅਵਤਾਰ ਜੀ ਤੇ ਮੈਂ ਅਸੀਂ ਜਮਾਤੀ ਸੀ ਇਕੱਠੇ, ਅਸੀਂ ਬੀਐਸਸੀ ਐਗਰੀਕਲਚਰ ਕੀਤੀ ਹੈ ਇੱਕ ਬੈਂਚ ਤੇ। ਨਾਲ ਵਸ਼ਿਸ਼ਟ ਸਾਹਿਬ ਵੀ ਸਾਡੇ ਨਾਲ ਸੀ, ਚਮਨ ਲਾਲ ਜੀ ਵਸ਼ਿਸ਼ਟ, ਜਿਨ੍ਹਾਂ ਨੇ ਇਹ ਸਾਰਾ ਪ੍ਰੋਜੈਕਟ ਡਾਕਟਰ ਅਵਤਾਰ ਸਿੰਘ ਹੋਰਾਂ ਨਾਲ ਮਿਲ ਕੇ ਸ਼ੁਰੂ ਕੀਤਾ। ਤੇ ਉਹ ਆ ਦੋ ਹਫ਼ਤੇ ਪਹਿਲਾਂ ਉਹ ਉਹਨਾਂ ਦੇ ਸਾਨੂੰ ਛੱਡ ਕੇ ਚਲੇ ਗਏ। ਇਹ ਭਾਬੀ ਜੀ ਨੇ ਵਸ਼ਿਸ਼ਟ ਸਾਹਿਬ ਦੇ ਵਾਈਫ, ਤੇ ਬੜੀ ਹਿੰਮਤ ਸੀ ਜੀ ਵਸ਼ਿਸ਼ਟ ਸਾਹਿਬ ਦੀ। ਇਹ ਸਾਰਾ ਪ੍ਰੋਜੈਕਟ ਉਹਨਾਂ ਨੇ ਸ਼ੁਰੂ ਕਰਵਾਇਆ, ਇਹ ਕਰਵਾਇਆ। ਹੁਣ ਮੈਂ ਕਿਹਾ ਸੀ ਨਾਲ ਹੁਣ ਆਓ ਜੀ ਸਤਨਾਮ ਸਿੰਘ ਜੀ, ਆ ਕਿਸਾਨ ਯੂਨੀਅਨ ਵਾਲੇ ਵੀ ਸਾਡੇ ਨਾਲ ਨੇ ਜੀ, ਸਾਡਾ ਵੀਰ ਛੋਟਾ ਹੂੰ ਤੇ ਇਹਨਾਂ ਨੂੰ ਵੀ ਨਾਲ ਕਿਹਾ ਕਿ ਆਪਣੇ ਆਪਣੇ ਹੁਣ ਸਾਰੇ ਜਿੰਨੇ ਵੀ ਹੁਣ ਆਪਣੇ ਦੇਖੋ ਜੀ ਕਿਸਾਨ ਯੂਨੀਅਨ ਵਾਲੇ ਆ, ਹੁਣ ਸਾਰਿਆਂ ਨੇ ਵਾਅਦਾ ਕੀਤਾ ਜੀ ਕਿ ਅਸੀਂ ਇੱਕ ਇੱਕ ਕਿੱਲਾ ਇਸ ਵਾਰੀ ਲਾ ਕੇ ਦੇਖਾਂਗੇ, ਪਹਿਲਾਂ ਐਕਸਪੈਰੀਮੈਂਟ ਕਰਾਂਗੇ। ਕਿਉਂ ਜੀ, ਠੀਕ ਹੈ ਨਾ ਜੀ? ਹਾਂਜੀ। ਹੁਣ ਮੇਰੇ ਵੀਰੋ ਇੱਕ ਗੱਲ ਮੰਨ ਲਓ, ਸੁਣ ਲਓ, ਜੇ ਆਪਾਂ ਆਪਣੀ ਜ਼ਮੀਨ ਬਚਾਉਣੀ ਹੈ, ਪੰਜਾਬ ਦੀ ਗੱਲ, ਕੌਮ ਦੀ ਗੱਲ ਮਗਰੋਂ ਕਰਿਓ, ਪਹਿਲਾਂ ਆਪਣੇ ਘਰ ਦੀ ਗੱਲ ਕਰੋ। ਆਪਣੀ ਜ਼ਮੀਨ ਬਚਾਉਣੀ ਆ ਤਾਂ ਪਾਣੀ ਸੇਵ ਕਰਨਾ ਪੈਣਾ। ਡਾਕਟਰ ਸਾਹਿਬ ਦਾ ਗੱਲ, ਪਾਣੀ ਸੇਵ ਕਰਨਾ ਪੈਣਾ। ਆ ਦਸ ਪਰਸੈਂਟ ਪਾਣੀ ਲੱਗਦਾ, ਇਹ ਤਰੀਕਾ ਸਾਨੂੰ ਵਰਤਣਾ ਪੈਣਾ। ਇਹ ਤਰੀਕਾ ਵਰਤ ਕੇ ਸਾਡੀ ਜ਼ਮੀਨਾਂ ਬਚਣਗੀਆਂ, ਆਪਣੇ ਆਪ ਪੰਜਾਬ ਬਚੂਗਾ ਤੇ ਕੌਮ ਦੀ ਵੀ ਚੜ੍ਹਦੀ ਕਲਾ ਰਹੂਗੀ। ਤੇ ਇਹ ਸਾਨੂੰ ਕਰਨਾ ਪੈਣਾ। ਆਪਾਂ ਇੱਕ ਇੱਕ ਕਿੱਲਾ, ਇੱਕ ਕਿੱਲੇ ਵਿੱਚ ਐਕਸਪੈਰੀਮੈਂਟ ਕਰ ਲਓ। ਮੈਂ ਦੇਖੋ ਕੱਲ ਆਪਣੇ ਪਿੰਡ ਭਦੌੜ ਤੁਹਾਨੂੰ ਦਿਖਾਇਆ ਸੀ, ਭਦੌੜ ਕਣਕ।